ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਦੀਆਂ ਤਿਆਰੀਆਂ ਤੇਜ਼ ਹੋ ਗਈਆਂ ਨੇ। ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਅਹੁਦਿਆਂ ਦੇ ਲਈ ਚੋਣਾਂ 29 ਜਨਵਰੀ ਨੂੰ ਹੋਣਗੀਆਂ। ਭਾਜਪਾ, ਕਾਂਗਰਸ ਤੇ ਆਮ ਆਦਮੀ ਪਾਰਟੀ ਜਿੱਤ ਲਈ ਰਣਨੀਤੀ ਬਣਾ ਰਹੀ ਨੇ। ਇਸ ਦੌਰਾਨ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਗੱਠਜੋੜ ਬਣਾਉਣ ਦਾ ਫੈਸਲਾ ਕੀਤਾ ਹੈ। ਦੋਵੇਂ ਪਾਰਟੀਆਂ ਇਕੱਠੇ ਚੋਣਾਂ ਲੜਨ ਲਈ ਸਹਿਮਤ ਹੋ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਕਾਰ ਗੱਠਜੋੜ ਬਾਰੇ ਚਰਚਾ ਕਈ ਦਿਨਾਂ ਤੋਂ ਚੱਲ ਰਹੀ ਸੀ, ਪਰ ਦੋਵਾਂ ਧਿਰਾਂ ਦੇ ਕੁਝ ਆਗੂ ਦੋਵਾਂ ਪਾਰਟੀਆਂ ਦੇ ਇਕੱਠੇ ਹੋਣ ਤੋਂ ਅਸਹਿਮਤ ਸਨ। ਹਾਲਾਂਕਿ ਬਾਅਦ ਦੇ ਵਿੱਚ ਦੋਵਾਂ ਧਿਰਾਂ ਵਿਚਕਾਰ ਇੱਕ ਸਮਝੌਤਾ ਹੋਇਆ। ਕਾਂਗਰਸ ਸੰਸਦ ਮੈਂਬਰ ਮਨੀਸ਼ ਤਿਵਾੜੀ ਦੀ ਵਿਚੋਲਗੀ ਤੋਂ ਬਾਅਦ ਇਹ ਸਮਝੌਤਾ ਹੋਇਆ। ਇਹ ਸਪਸ਼ਟ ਹੋ ਗਿਆ ਹੈ ਕਿ ਵਿਰੋਧੀ ਧਿਰ ਇਸ ਵਾਰ ਵੀ ਇੱਕ ਸਾਂਝੀ ਰਣਨੀਤੀ ਨਾਲ ਚੋਣਾਂ ਲੜੇਗੀ। ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਚੰਡੀਗੜ੍ਹ ਦੇ ਕਾਂਗਰਸ ਦਫ਼ਤਰ 'ਚ ਚੋਣਾਂ ਲਈ ਆਪਣੇ ਗੱਠਜੋੜ ਦਾ ਐਲਾਨ ਕੀਤਾ। ਕਾਂਗਰਸ ਪ੍ਰਧਾਨ ਲੱਕੀ ਨੇ ਕਿਹਾ ਕਿ ਚੋਣ ਫਾਰਮੂਲੇ ਨੂੰ ਅੰਤਿਮ ਰੂਪ ਦੇ ਦਿੱਤਾ ਗਿਆ ਹੈ ਤੇ ਆਪ ਨੇਤਾਵਾਂ ਨਾਲ ਵਿਚਾਰ ਵਟਾਂਦਰਾ ਪੂਰਾ ਹੋ ਗਿਆ। ਉਹਨਾਂ ਕਿਹਾ ਕਿ ਚੋਣਾਂ ਲੜਨ ਲਈ ਅਹੁਦਿਆਂ ਦੀ ਵੰਡ ਤੇ ਇੱਕ ਸਮਝੌਤਾ ਹੋ ਗਿਆ ਹੈ। ਗੱਠਜੋੜ ਸਮਝੌਤੇ ਅਨੁਸਾਰ ਆਮ ਆਦਮੀ ਪਾਰਟੀ ਮੇਅਰ ਸੀਟ ਲਈ ਆਪਣਾ ਉਮੀਦਵਾਰ ਖੜ੍ਹਾ ਕਰੇਗੀ, ਜਦੋਂ ਕਿ ਕਾਂਗਰਸ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀਆਂ ਦੋ ਸੀਟਾਂ ਲਈ ਉਮੀਦਵਾਰ ਖੜ੍ਹਾ ਕਰੇਗੀ। ਦੋਵੇਂ ਪਾਰਟੀਆਂ ਇੱਕ ਦੂਜੇ ਦੇ ਉਮੀਦਵਾਰਾਂ ਦਾ ਸਮਰਥਨ ਕਰਨਗੀਆਂ। ਦੋਵਾਂ ਪਾਰਟੀਆਂ ਦੇ ਅਨੁਸਾਰ ਭਾਜਪਾ ਨੂੰ ਰੋਕਣ ਲਈ ਇਸ ਗੱਠਜੋੜ ਤੋਂ ਇਲਾਵਾ ਕੋਈ ਹੋਰ ਵਿਕਲਪ ਨਹੀਂ ਹੈ। ਗੱਠਜੋੜ ਦੇ ਉਮੀਦਵਾਰਾਂ ਦੇ ਨਾਵਾਂ ਦਾ ਜਲਦ ਐਲਾਨ ਕੀਤਾ ਜਾਵੇਗਾ, ਜਿਸ ਤੋਂ ਬਾਅਦ ਨਾਮਜ਼ਦਗੀਆਂ ਹੋਣਗੀਆਂ। ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਇਕੱਠੇ ਹੋਣ ਨਾਲ ਮੁਕਾਬਲਾ ਹੋਰ ਦਿਲਚਸਪ ਹੋ ਗਿਆ ਹੈ। ਚੰਡੀਗੜ੍ਹ ਨਗਰ ਨਿਗਮ 'ਚ ਕੁੱਲ 35 ਕੌਂਸਲਰ ਨੇ। ਇੱਕ ਪਾਰਟੀ ਨੂੰ ਮੇਅਰ ਦੀ ਸੀਟ ਜਿੱਤਣ ਲਈ 19 ਵੋਟਾਂ ਦੀ ਲੋੜ ਹੁੰਦੀ ਹੈ। ਭਾਜਪਾ ਕੋਲ ਚੋਣ ਲਈ ਸਭ ਤੋਂ ਵੱਧ ਵੋਟਾਂ ਨੇ, ਜਿਸ 'ਚ 18 ਕੌਂਸਲਰ ਨੇ। ਆਪ ਕੋਲ 11 ਨੇ। ਕਾਂਗਰਸ ਕੋਲ 7 ਵੋਟਾਂ ਨੇ, ਜਿਸ 'ਚ ਸੰਸਦ ਮੈਂਬਰ ਮਨੀਸ਼ ਤਿਵਾੜੀ ਦਾ ਇੱਕ ਵੋਟ ਹੈ। ਆਪ ਅਤੇ ਕਾਂਗਰਸ ਦੀਆਂ ਕੁੱਲ ਵੋਟਾਂ 18 ਨੇ। ਨਿਗਮ 'ਚ ਬਹੁਮਤ ਲਈ 19 ਵੋਟਾਂ ਦੀ ਲੋੜ ਹੁੰਦੀ ਹੈ। ਕੁੱਲ 35 ਕੌਂਸਲਰ ਨੇ। ਭਾਜਪਾ ਤੇ ਕਾਂਗਰਸ ਗੱਠਜੋੜ ਦੋਵਾਂ ਨੂੰ ਜਿੱਤਣ ਲਈ ਇੱਕ ਇੱਕ ਵੋਟ ਦੀ ਲੋੜ ਹੈ। ਚੋਣ ਮੁਕਾਬਲਾ ਹੁਣ ਬਹੁਤ ਨਜ਼ਦੀਕੀ ਜਾਪਦਾ ਹੈ।
ਥੋੜੀ ਜੀ ਮੈਂ ਤੁਹਾਨੂੰ ਇਹਦੇ ਬੈਕਗ੍ਰਾਉਂਡ 'ਚ ਜਾਣਾ ਚਾਹਾਂਗਾ। 2024 ਦੇ ਵਿੱਚ ਕਾਂਗਰਸ ਔਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਚੰਡੀਗੜ੍ਹ ਦੇ ਵਿੱਚ ਡਿਸਾਈਡ ਕਰਦੀ ਹੈ ਕਿ ਬੀਜੇਪੀ ਤਾਂ ਲਗਾਤਾਰ 8 ਵਾਰ ਮੇਅਰ ਬਣ ਰਿਹਾ। ਲੋਕਾਂ ਨੇ ਉਹਨਾਂ ਨੂੰ 2021 ਦੇ ਚੁਣਾਵ 'ਚ ਮੈਂਡੇਟ ਨਹੀਂ ਦਿੱਤਾ ਸੀ, 12 ਸੀਟਾਂ ਉਹਨਾਂ ਦੀਆਂ ਆਈਆਂ ਸੀਗੀਆਂ 35 ਦੇ ਵਿੱਚੋਂ, ਪਰ ਫਿਰ ਵੀ ਉਹ ਜੋੜ ਤੋੜ ਕਰਕੇ ਮੇਅਰ ਬਣਾ ਰਹੇ ਸੀ, ਕੋਈ ਸਿਚੁਏਸ਼ਨ ਦਾ ਫਾਇਦਾ ਚੱਕਦੇ ਹੋਏ, ਕਿਉਂਕਿ ਪਹਿਲੇ ਦੋ ਇਲੈਕਸ਼ਨ ਅਸੀਂ ਬਾਈਕਾਟ ਕੀਤੇ ਕਿਉਂਕਿ ਸਾਡੀ ਆਪ ਦੇ ਨਾਲ ਅੰਡਰਸਟੈਂਡਿੰਗ ਨਹੀਂ ਸੀ। ਪੰਜਾਬ 'ਚ ਅਸੀਂ ਵੱਖਰੇ ਲੜ ਰਹੇ ਸੀਗੇ, ਸਾਰੇ ਦੇਸ਼ ਦੇ ਵਿੱਚ ਸਾਡੇ ਉਹਨਾਂ ਨਾਲ ਡਿਫਰੈਂਸਸ ਸੀਗੇ। ਉਹਦਾ ਫਾਇਦਾ ਬੀਜੇਪੀ ਨੂੰ ਡਾਇਰੈਕਟ ਮਿਲ ਰਿਹਾ ਸੀ ਔਰ ਚੰਡੀਗੜ੍ਹ ਦੇ ਵਿੱਚ ਬੀਜੇਪੀ ਬਹੁਤ ਨੁਕਸਾਨ ਚੰਡੀਗੜ੍ਹ ਦਾ ਕਰ ਰਹੀ ਸੀਗੀ। ਇੱਕ ਕੋਈ ਨਵਾਂ ਪ੍ਰੋਜੈਕਟ ਨਹੀਂ ਆ ਰਿਹਾ ਸੀ, ਇੱਕ ਤੋਂ ਬਾਅਦ ਇੱਕ ਫਾਲਟੀ ਸਕੀਮਸ ਆ ਰਹੀਆਂ ਸੀ, ਘੁਟਾਲੇ ਹੋ ਰਹੇ ਸੀ, ਚਾਹੇ ਪਾਰਕਿੰਗ ਦਾ ਘੁਟਾਲਾ ਸੀ, ਚਾਹੇ ਸਫਾਈ ਦੇ ਠੇਕੇ ਦੇ ਰਹੇ ਸੀ, ਚਾਹੇ ਕੁਝ ਵੀ ਹੋ ਰਿਹਾ ਸੀਗਾ ਔਰ ਬਿਲਕੁਲ 500 ਕਰੋੜ ਦੀ ਐਫਡੀ ਜਿਹੜੀ ਖਤਮ ਕਰ ਦਿੱਤੀ ਗਈ ਸੀ ਬੀਜੇਪੀ ਦੇ ਮੇਅਰਾਂ ਦੇ ਦੁਆਰਾ ਚੰਡੀਗੜ੍ਹ ਦੇ ਵਿੱਚ। ਇਹ ਸਾਰੀ ਸਿਚੁਏਸ਼ਨ ਨੂੰ ਦੇਖਦੇ ਹੋਏ ਅਸੀਂ ਫੈਸਲਾ ਲਿੱਤਾ ਕਿ ਇੱਕ ਅੰਡਰਸਟੈਂਡਿੰਗ ਚੰਡੀਗੜ੍ਹ ਦੇ ਵਿੱਚ ਕੀਤੀ ਜਾਏ ਔਰ ਉਸ ਅੰਡਰਸਟੈਂਡਿੰਗ ਦਾ ਫਾਇਦਾ ਇਹ ਮਿਲਿਆ ਕਿ ਅਸੀਂ ਜਿਹੜਾ ਹੈ ਮੇਅਰ ਆਪਣਾ ਬਣਾਉਣ ਦੇ ਵਿੱਚ ਕਾਮਯਾਬ ਹੋ ਗਏ ਸੀ 2024 ਚ। ਉਹ ਵੱਖਰੀ ਗੱਲ ਹੈ ਕਿ ਅਨਿਲ ਮਸੀਹ ਨੇ ਉਸ ਸਮੇਂ ਵੀ ਇੱਕ ਇਹੋ ਜਿਹੀ ਨਪਾਕ ਹਰਕਤ ਕੀਤੀ ਸੀ ਜਿਹਦੇ ਨਾਲ ਲੋਕਤੰਤਰ ਸ਼ਰਮਸਾਰ ਹੋਇਆ, ਸਾਨੂੰ ਸੁਪਰੀਮ ਕੋਰਟ ਤੋਂ ਜਾ ਕੇ ਨਿਆਂ ਮਿਲਿਆ, ਪਰ ਉੱਥੋਂ ਕਿਤੇ ਨਾ ਕਿਤੇ ਬੇਸਿਸ ਬਣਿਆ ਇੰਡੀਆ ਅਲਾਇੰਸ ਦਾ ਪੂਰੇ ਦੇਸ਼ 'ਚ। ਜਿਹੜੀ ਦੂਰੀ ਸੀਗੀ ਉਹ ਘਟੀ ਜਿਹੜੀ ਆਪੋਜੀਸ਼ਨ ਪਾਰਟੀਆਂ ਦੇ ਵਿੱਚ ਸੀਗੀ, ਔਰ ਇੰਡੀਆ ਅਲਾਇੰਸ ਦੇ ਵਿੱਚ ਚੰਡੀਗੜ੍ਹ ਦੀ ਸੀਟ ਜਿਹੜੀ ਹੈ ਆਪ ਔਰ ਕਾਂਗਰਸ ਦੀ ਕਾਂਗਰਸ ਪਾਰਟੀ ਦੇ ਖਾਤੇ 'ਚ ਆਈ। ਬੜੂਚ ਦੀ ਗੁਜਰਾਤ ਦੀ ਸੀਟ ਜਿੱਥੇ ਉਹ ਸੀਟ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਖਾਤੇ ਆਈ, ਕੁਰੂਕਸ਼ੇਤਰ ਜਿਹੜੀ ਹੈ ਆਪ ਦੇ ਖਾਤੇ 'ਚ ਗਈ। ਦਿੱਲੀ ਦੇ ਵਿੱਚ 4-3 ਦਾ ਸਮਝੌਤਾ ਹੋਇਆ। ਇਸ ਤਰੀਕੇ ਨਾਲ ਇੱਕ ਯੂਨਾਈਟਿਡ ਹੋਇਆ ਔਰ ਤੁਸੀਂ ਦੇਖਿਆ ਕਿ 25-30 ਸੀਟਾਂ ਦਾ ਫਰਕ ਰਹਿ ਗਿਆ ਸੀ। ਅਗਰ 25-30 ਸੀਟਾਂ ਹੋਰ ਆ ਜਾਂਦੀਆਂ ਤਿੰਨ ਚਾਰ ਸੂਬਿਆਂ 'ਚ ਤਾਂ ਇੰਡੀਆ ਅਲਾਇੰਸ ਦੀ ਸਰਕਾਰ ਬਣ ਜਾਣੀ ਸੀ। ਅੱਜ ਜਿਹੜੇ ਸਵਾਲ ਸਾਥੀ ਚੱਕ ਰਹੇ ਨੇ, ਪੱਤਰਕਾਰ ਸਾਥੀ ਵੀ, ਇਹ ਕੰਮ ਰਹਿ ਗਿਆ, ਉਹ ਕੰਮ ਰਹਿ ਗਿਆ, ਸ਼ਾਇਦ ਅੱਜ ਸੰਸਦ ਉਠਾਉਣ ਦੀ ਜਗ੍ਹਾ, ਮੈਨੂੰ ਕਹਿਣਾ ਨਹੀਂ ਚਾਹੀਦਾ, ਵੱਡੀ ਪੋਜੀਸ਼ਨ ਤੇ ਮਨੀਸ਼ ਤਿਵਾੜੀ ਜੀ ਹੁੰਦੇ ਔਰ ਉਹ ਫੈਸਲੇ ਹੋਏ ਹੁੰਦੇ ਸਾਡੇ ਹੱਕ ਦੇ ਵਿੱਚ ਚੰਡੀਗੜ੍ਹ ਦੇ, ਔਰ ਸਾਰੇ ਜਿਹੜੇ ਲੈਗੇਸੀ ਇਸ਼ੂਜ਼ ਨੇ ਚੰਡੀਗੜ੍ਹ ਦੇ ਉਹ ਸੋਲਵ ਹੋਏ ਹੁੰਦੇ। ਪਰ ਖੈਰ, ਜੋ ਹੋਇਆ ਉਹ ਸਭ ਦੇ ਸਾਹਮਣੇ। ਇਸ ਕਰਕੇ ਅੱਜ ਵੀ ਸਾਡਾ ਕੋਈ ਆਮ ਆਦਮੀ ਪਾਰਟੀ ਨਾਲ ਅਲਾਇੰਸ ਨਹੀਂ, ਮੈਂ ਤੁਹਾਨੂੰ ਫਿਰ ਬਿਲਕੁਲ ਕੈਟੇਗੋਰਿਕਲੀ ਕਲੀਅਰ ਕਰ ਰਿਹਾ। ਉਹ ਤੋੜਿਆ ਅਸੀਂ ਨਹੀਂ ਹੈ। ਕੇਜਰੀਵਾਲ ਸਾਹਿਬ ਨੇ ਖੁਦ ਅਨਾਉਂਸ ਕੀਤਾ ਸੀਗਾ ਜਦ ਇਹ ਪਾਰਲੀਮੈਂਟ ਦਾ ਇਲੈਕਸ਼ਨ ਓਵਰ ਹੋ ਗਿਆ ਸੀ, ਉਹਨਾਂ ਨੇ ਕਿਹਾ ਸੀ ਵੀ ਸਾਡਾ ਜਿਹੜਾ ਅਲਾਇੰਸ ਹੈ, ਇੰਡੀਆ ਅਲਾਇੰਸ ਅਸੀਂ ਮੇਨਟੇਨ ਸੀਗੇ, ਉਹ ਸਿਰਫ ਪਾਰਲੀਮੈਂਟ ਦੇ ਇਲੈਕਸ਼ਨ ਤੱਕ ਸੀਗੇ। ਹੁਣ।